ਧੂਰੀ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਰਹੂਮ ਸੰਦੀਪ ਸਿੰਗਲਾ ਦੇ ਜਨਮ ਦਿਨ ਮੌਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਪਰਿਵਾਰ ਦੇ ਵੱਲੋਂ ਗਰੀਬਾਂ ਨੂੰ ਜ਼ਰੂਰੀ ਵਸਤਾਂ ਵੰਡੀਆਂ ਗਈਆਂ ਅਤੇ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਨੇ ਇੱਥੇ ਪਹੁੰਚ ਕੇ ਆਪਣੇ ਹੱਥੀਂ ਬੱਚਿਆਂ ਨੂੰ ਗਰਮ ਕੱਪੜੇ ਵੰਡੇ ਅਤੇ ਮਰਹੂਮ ਸੰਦੀਪ ਕੁਮਾਰ ਸਿੰਗਲਾ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਅਤੇ ਉਹਨਾਂ ਕੰਮਾਂ ਨੂੰ ਯਾਦ ਕੀਤਾ ਜੋ ਉਹਨਾਂ ਨੇ ਕੀਤੇ ਸਨ। ਇਸ ਮੌਕੇ ਬੋਲਦਿਆਂ ਪਹੁੰਚੇ ਹੋਏ ਆਗੂਆਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਸਮਾਜ ਸੇਵੀ ਸੰਸਥਾ ਵੱਲੋਂ ਅੱਜ ਮਤਲਬ ਕਿ ਸਾਡੇ ਸੰਦੀਪ ਸਿੰਗਲਾ ਦੀ ਯਾਦ ਵਿੱਚ ਇੱਕ ਕੈਂਪ ਲਗਾਇਆ, ਭੰਡਾਰਾ ਲਗਾਇਆ, ਕੀ ਕੀ ਕਹਿਣਾ ਹੈ?
ਦੇਖੋ ਜੀ, ਸਾਡੇ ਨੌਜਵਾਨ ਆਗੂ ਸੰਦੀਪ ਸਿੰਗਲਾ ਜੀ, ਜਿਨ੍ਹਾਂ ਦੀ ਅਚਾਨਕ ਸੜਕ ਦੁਰਘਟਨਾ ਦੇ ਵਿੱਚ ਮੌਤ ਹੋ ਗਈ ਸੀਗੀ, ਉਹਨਾਂ ਦੀ ਯਾਦ ਨੂੰ ਸਮਰਪਿਤ ਪਰਿਵਾਰ ਵੱਲੋਂ ਸਾਡੇ ਚੇਅਰਮੈਨ ਅਸ਼ੋਕ ਲੱਖਾ ਜੀ ਨੇ ਉਹਨਾਂ ਵੱਲੋਂ ਸਮਾਗਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਗਰੀਬ ਬੱਚਿਆਂ ਨੂੰ, ਗਰੀਬ ਅਤੇ ਲੋੜਵੰਦ ਬੱਚਿਆਂ ਨੂੰ ਖਾਣੇ ਦਾ ਵੀ ਪ੍ਰਬੰਧ ਕੀਤਾ ਗਿਆ ਅਤੇ ਠੰਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੱਪੜਿਆਂ ਦਾ ਵੀ ਉਹਨਾਂ ਵਾਸਤੇ ਪ੍ਰਬੰਧ ਕੀਤਾ ਗਿਆ।
ਕੀ ਕਹਿਣਾ, ਪੰਜਾਬ ਸਰਕਾਰ ਵੱਲੋਂ ਅਜਿਹੀਆਂ ਉਪਲਬਧੀਆਂ ਕੀਤੀਆਂ ਨੇ ਜੋ ਕਿਸੇ ਸਰਕਾਰ ਨੇ ਨਹੀਂ ਕੀਤੀਆਂ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਮਾਨ ਸਾਹਿਬ ਜਦੋਂ ਦੀ ਵੀ ਸਾਡੀ ਸਰਕਾਰ ਆਈ ਹੈ, ਤਕਰੀਬਨ 2 ਸਾਲ ਦਾ ਸਮਾਂ ਹੋਣ ਵਾਲਾ ਗਾ, ਲਗਾਤਾਰ ਮਾਨ ਸਾਹਿਬ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਜਿਵੇਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਕੱਲ੍ਹ ਵੀ 520 ਦੇ ਕਰੀਬ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜਿਵੇਂ ਨਹਿਰੀ ਪਾਣੀ ਦੀ ਜਿਹੜੀ ਸਾਡੀ ਸਮੱਸਿਆ ਸੀਗੀ, ਉਹਦਾ ਵੀ ਹੱਲ ਕੀਤਾ ਗਿਆ। ਮੁਫਤ ਦੇ ਵਿੱਚ ਬਿਜਲੀ ਜਿਹੜੀ ਅਸੀਂ ਆਪਣਾ ਵਾਅਦਾ ਉਹ ਵੀ ਅਸੀਂ ਨੇ ਪੂਰਾ ਕੀਤਾ। ਇਸੇ ਤਰੀਕੇ ਨਾਲ ਧੂਰੀ ਸ਼ਹਿਰ ਦੇ ਵਿੱਚ ਵੀ ਸਾਡੇ ਕੰਮ ਚੱਲ ਰਹੇ ਨੇ, ਜਿਸ ਤਰ੍ਹਾਂ ਜਿਹੜਾ ਪਾਣੀ ਦਾ ਨਿਕਾਸ ਦਾ ਸੂਆ ਸੀਗਾ, ਉਸ ਨੂੰ ਢੱਕਣ ਦੇ ਲਈ ਉਸ 'ਤੇ ਵੀ ਕਰੋੜਾਂ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਨੇ ਤੇ ਪਿੰਡਾਂ ਦੇ ਵਿੱਚ ਵੀ ਕਈ ਕਈ ਕਰੋੜ ਦੇ ਪ੍ਰੋਜੈਕਟ ਚੱਲ ਰਹੇ ਨੇ।
ਕੀ ਕਹੋਗੇ, ਪੰਜਾਬ ਸਰਕਾਰ ਵੱਲੋਂ ਦੇਖਿਆ ਸਿੱਖਿਆ ਦੇ ਮਿਆਰ ਨੂੰ ਲੈ ਕੇ, ਸਿਹਤ ਸੇਵਾਵਾਂ ਨੂੰ ਲੈ ਕੇ ਅੱਗੇ ਕੰਮ ਕੀਤੇ ਹਨ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਮਾਨ ਸਾਹਿਬ ਵੱਲੋਂ ਜਦੋਂ ਸਰਕਾਰ ਬਣੀ ਸੀ ਤਾਂ ਸਭ ਤੋਂ ਵੱਡਾ ਜਿਹੜਾ ਅਸੀਂ ਨੇ ਮੁੱਖ ਟੀਚਾ ਰੱਖਿਆ ਸੀਗਾ, ਸਾਡੇ ਨੌਜਵਾਨਾਂ ਨੂੰ, ਬੱਚਿਆਂ ਦੇ ਲਈ ਪੜ੍ਹਾਈ ਦਾ ਪੱਧਰ ਨੂੰ ਉੱਚਾ ਚੱਕਣ ਦੇ ਲਈ ਰੱਖਿਆ ਗਿਆ ਸੀਗਾ, ਜਿਸ ਨੂੰ ਅਸੀਂ ਪੂਰਾ ਕਰਦੇ ਹੋਏ ਜਿਹੜੇ ਸਾਡੇ ਟੀਚਰ ਨੇਗੇ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਭੇਜ ਰਹੇ ਹਾਂਗੇ ਅਤੇ ਜਿਹੜੇ ਸਕੂਲਾਂ ਦੀ ਸਥਿਤੀ ਸੀ, ਮਾੜੀ ਸਥਿਤੀ ਸੀ, ਉਸ ਦਾ ਬਜਟ ਵਧਾ ਕੇ 25% ਦਾ ਤੱਕ ਕੀਤਾ ਗਿਆ ਗਾ, ਜਿਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਨਹੀਂ ਸੀਗੀਆਂ, ਉਹਨਾਂ ਦੇ ਵਿੱਚ ਚਾਰ ਦੀਵਾਰੀਆਂ ਬਣ ਰਹੀਆਂ ਨੇ। ਕਈ ਸਕੂਲਾਂ ਦੇ ਵਿੱਚ ਜਿਹੜੇ ਕਮਰਿਆਂ ਦੀ ਜਿਹੜੀ ਹਾਲਾਤ ਸੀਗੇ, ਬਹੁਤ ਮਾੜੇ ਸੀ ਤੇ ਡਿੱਗਣ ਵਾਲੇ ਸੀਗੇ, ਉੱਥੇ ਅਸੀਂ ਨਵੀਆਂ ਬਿਲਡਿੰਗਾਂ ਬਣਾ ਰਹੇ ਹਾਂ।
2024 ਦਾ ਚੋਣਾਂ ਨੂੰ ਲੈ ਕੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਆਓਗੇ?
ਦੇਖੋ ਜੀ, ਅਸੀਂ ਵਿਕਾਸ ਦੇ ਮੁੱਦੇ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ ਤੇ ਵਿਕਾਸ ਦੇ ਮੁੱਦਿਆਂ ਤੇ ਲਗਾਤਾਰ ਕੰਮ ਕਰ ਰਹੇ ਹਾਂ। ਇਹਨਾਂ ਮੁੱਦਿਆਂ ਨੂੰ, ਚਾਹੇ ਉਹ ਬਿਜਲੀ ਦਾ ਹੋਵੇ, ਚਾਹੇ ਉਹ ਪਾਣੀ ਦਾ ਮੁੱਦਾ ਹੋਵੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਨੇ ਕੰਮ ਕੀਤੇ ਨੇ। ਐਜੂਕੇਸ਼ਨ ਦਾ ਮੁੱਦਾ ਹੋਵੇ, ਇਹਨਾਂ ਮੁੱਦਿਆਂ ਤੇ ਹੀ ਅਸੀਂ ਚੋਣ ਲੜਾਂਗੇ।
ਬਾਰੇ ਜੀ।
ਸਾਡੇ ਵੱਡੇ ਵੀਰ ਸਾਨੂੰ ਵਿਛੋੜਾ ਦੇ ਗਏ ਸੀ ਕੁਝ ਟਾਈਮ ਪਹਿਲਾਂ, ਸੰਦੀਪ ਸਿੰਗਲਾ ਜੀ। ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅੱਜ ਇਹ ਗਰਮ ਕੱਪੜੇ ਵੰਡਣ ਦਾ ਤੇ ਲੰਗਰ ਦਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਸ਼੍ਰੀ ਅਸ਼ੋਕ ਲੱਖਾ ਜੀ, ਚੇਅਰਮੈਨ ਜੀ ਨੇ, ਜੋ ਆਪਣੇ ਪੰਜਾਬ ਗਊ ਸੇਵਾ ਕਮਿਸ਼ਨ ਦੇ, ਮੇਰੇ ਛੋਟੇ ਵੀਰ ਸ਼ਾਮ ਸਿੰਗਲਾ ਜੀ, ਇਹਨਾਂ ਸਾਰੇ ਪਰਿਵਾਰ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਤਾਂ ਕਿ ਕਿਉਂਕਿ ਸੰਦੀਪ ਸਿੰਗਲਾ ਜੀ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਮੁੱਢ ਬੰਨ੍ਹਿਆ ਧੂਰੀ ਦੇ ਵਿੱਚ, ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈ। ਸ਼ਹਿਰ ਦੇ ਵਿੱਚ ਸੰਦੀਪ ਸਿੰਗਲਾ ਜੀ ਹੀ ਵਿਚਰਦੇ ਸੀ ਤੇ ਜਦੋਂ ਦੇ ਸੀਐਮ ਸਾਹਿਬ ਫਿਰ ਇੱਥੋਂ ਧੂਰੀ ਤੋਂ ਐਮਐਲਏ ਬਣੇ ਨੇ, ਅੱਗੇ ਸੀਐਮ ਦਾ ਅਹੁਦਾ ਸੰਭਾਲਿਆ, ਤਾਂ ਧੂਰੀ ਦੇ ਡਿਵੈਲਪਮੈਂਟ ਦੇ ਵਿੱਚ ਵੀ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਅੱਜ ਮਾਤਾ ਹਰਪਾਲ ਕੌਰ ਜੀ ਵਿਸ਼ੇਸ਼ ਤੌਰ ਤੇ, ਸੀਐਮ ਸਾਹਿਬ ਦੇ ਮਾਤਾ ਜੀ ਵਿਸ਼ੇਸ਼ ਤੌਰ ਤੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ। ਇੱਕ ਤਰ੍ਹਾਂ ਦੀ ਇਹ ਸ਼ਰਧਾਂਜਲੀ ਵੀ ਹੈ ਸੰਦੀਪ ਸਿੰਗਲਾ ਜੀ ਨੂੰ। ਹਰ ਸਾਲ ਇਹ ਪਰਿਵਾਰ, ਸ਼੍ਰੀ ਅਸ਼ੋਕ ਲੱਖਾ ਜੀ ਦਾ ਪਰਿਵਾਰ, ਇਹ ਹਰ ਸਾਲ ਹੀ ਇਸ ਤਰੀਕੇ ਦਾ ਇਹ ਜਿਹੜਾ ਗਰਮ ਕੱਪੜੇ ਵੰਡਣ ਦਾ ਜਾਂ ਸਮਾਜ ਸੇਵਾ ਦਾ ਫੰਕਸ਼ਨ ਰੱਖ ਕੇ ਉਹਨਾਂ ਦੇ ਜਨਮ ਦਿਨ ਮਨਾਉਂਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਧੂਰੀ ਸ਼ਹਿਰ ਨੂੰ ਵਿਕਾਸ ਦੇ ਰਾਹਾਂ ਤੇ ਅੱਗੇ ਵਧਾਇਆ ਗਿਆ, ਉਸ ਬਾਰੇ ਕੀ ਕਹਿਣਾ?
ਧੂਰੀ ਸ਼ਹਿਰ ਦੇ ਜੀ, ਮੇਰਾ ਖਿਆਲ ਹੈ ਕਿ ਖੁਸ਼ਕਿਸਮਤੀ ਹੈ ਧੂਰੀ ਸ਼ਹਿਰ ਦੀ, ਜਿਹੜਾ ਇੱਕ ਸੀਐਮ ਉਹਨਾਂ ਨੂੰ ਐਜ਼ ਐਮਐਲਏ ਮਿਲਿਆ, ਕਿਉਂਕਿ ਧੂਰੀ ਸ਼ਹਿਰ ਦੇ ਬੜੇ ਵੱਡੇ ਵੱਡੇ ਕੰਮ, ਜਿਹੜਾ ਇੱਕ ਹੁਣ ਇੱਕ ਮੌਜੂਦਾ ਕੰਮ ਚੱਲ ਰਿਹਾ ਹੈ ਸੂਏ ਦਾ, ਜਿਹੜਾ ਧੂਰੀ ਦਾ ਸੂਆ ਸੀ ਉਹ ਇੱਕ ਤਰ੍ਹਾਂ ਦਾ ਉਹ ਡਸਟਬਿਨ ਵਾਂਗੂ ਵਰਤਿਆ ਜਾ ਰਿਹਾ ਸੀ। ਜਿੰਨਾ ਸ਼ਹਿਰ ਦਾ ਕੂੜਾ ਸੀ, ਗੰਦ ਸੀ, ਉਹ ਸੂਏ ਦੇ ਵਿੱਚ ਸੁੱਟਿਆ ਜਾਂਦਾ ਸੀ। ਤਾਂ ਹੁਣ ਉਹ ਸੂਏ ਨੂੰ ਬੰਦ ਕਰਨ ਦਾ, ਬੰਦ ਦਾ ਤੋਂ ਮੇਰਾ ਭਾਵ ਹੈ ਕਿ ਕਵਰ ਕਰਨ ਦਾ, ਉਹ ਇੱਕ ਕਵਰਡ ਹੋ ਜਾਊਗਾ ਸੂਆ, ਤਾਂ ਉਹਦਾ ਪਾਣੀ ਹੈ ਜਿਹੜਾ ਉਹ 'ਚ ਫਲੋ 'ਚ ਵੀ ਕੋਈ ਰੁਕਾਵਟ ਨਹੀਂ ਆਊਗੀ ਤੇ ਜਿਹੜੀ ਉਹ ਸਾਫ਼ ਸਫਾਈ ਦੀ ਵੀ ਕੋਈ ਦਿੱਕਤ ਨਹੀਂ ਰਹੂਗੀ ਤੇ ਸ਼ਹਿਰ ਵਾਲਿਆਂ ਨੂੰ ਵੀ ਜਿਹੜੀ ਗੰਦਗੀ ਤੋਂ ਉਹ ਰਾਹਤ ਮਿਲੂਗੀ ਉਹ ਸੂਆ ਬਣਨ ਨਾਲ। ਬਾਕੀ ਜਿਹੜੇ ਹੋਰ ਡਿਵੈਲਪਮੈਂਟ ਦੇ ਕੰਮ ਹੈ, ਜਿਹੜੇ ਬੇਸਿਕ ਕੰਮ ਹੈ, ਜਿਵੇਂ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ, ਉਹ ਨਾਲ ਦੀ ਨਾਲ ਚੱਲ ਰਹੇ ਨੇ। ਸੜਕਾਂ ਦਾ ਹੋ ਗਿਆ, ਸੀਵਰੇਜ ਦਾ ਹੋ ਗਿਆ, ਉਹ ਸਾਰੇ ਕੰਮ ਚੱਲ ਰਹੇ ਨੇ।
ਸੰਦੀਪ ਸਿੰਗਲਾ ਜੀ ਦੇ ਜਨਮ ਦਿਨ ਦੇ ਵਿਸ਼ੇਸ਼ ਕੀ ਕਹੋਗੇ ਸਰ ਤੁਸੀਂ?
ਅੱਜ ਸੰਦੀਪ ਦਾ ਜਨਮ ਦਿਨ ਹੈਗਾ। ਜਨਮ ਦਿਨ ਤੇ ਅਸੀਂ ਲੰਗਰ ਦਾ ਪ੍ਰੋਗਰਾਮ ਰੱਖਿਆ ਹੈਗਾ। ਇਹ ਤਾਂ ਬਸ ਇੱਕ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਹੈ, ਪਰ ਜੋ ਹਲਕੇ ਦਾ ਜਾਂ ਸਾਡੇ ਸ਼ਹਿਰ ਨਿਵਾਸੀਆਂ ਨੇ, ਹਲਕਾ ਨਿਵਾਸੀਆਂ ਨੇ, ਪੂਰੇ ਪੰਜਾਬ ਵਾਲਿਆਂ ਨੇ ਜੋ ਸੰਦੀਪ ਨੂੰ ਮਾਣ ਦਿੱਤਾ ਹੈ, ਉਹਦਾ ਅਸੀਂ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ ਸਾਰੇ ਹਲਕੇ ਦੇ। ਔਰ ਪਾਰਟੀ ਨੇ ਵੀ ਸਾਨੂੰ ਬਣਦਾ ਮਾਣ ਸਤਿਕਾਰ ਸਾਨੂੰ ਬਖਸ਼ਿਆ, ਪਾਰਟੀ ਦੇ ਵੀ ਬਹੁਤ ਰਿਣੀ ਹੈ ਤੇ ਹਲਕੇ ਦੇ ਤਾਂ ਹੈਗੇ ਹੀ ਹੈਗੇ।
2 ਸਾਲ ਪਹਿਲਾਂ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ ਸੀਗੇ। ਤੁਹਾਨੂੰ ਪਤਾ ਸੀਗਾ ਵੀ ਇਸ ਤਰ੍ਹਾਂ ਦੀ ਸ਼ਖਸੀਅਤ ਨੇ ਉਹ?
ਨਹੀਂ, ਜਿੰਨਾ ਮਾਣ ਸਤਿਕਾਰ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਉਹਦਾ ਇੰਨਾ ਮਾਣ ਸਤਿਕਾਰ ਸੀ, ਅਸੀਂ ਕਦੇ ਇੰਨਾ ਸੋਚਿਆ ਨਹੀਂ ਸੀਗਾ। ਸਾਨੂੰ ਤਾਂ ਆਪਦਾ ਜਵਾਕ ਹੀ ਲੱਗਦਾ ਸੀਗਾ।
ਇਹ ਅੱਜ ਆਮ ਲੋਕਾਂ ਦਾ ਕੀ ਕਹਿਣਾ ਜੀ ਉਹਨਾਂ ਬਾਰੇ?
ਆਮ ਲੋਕ ਤਾਂ ਜਿੱਥੇ ਅਸੀਂ ਜਾਂਦੇ ਹਾਂ, ਸਾਨੂੰ ਉਹਦੀ ਵਜ੍ਹਾ ਨਾਲ ਪੂਰਾ ਮਾਨ ਸਤਿਕਾਰ ਮਿਲਦਾ ਹੈਗਾ, ਬੜਾ ਲੋਕ ਸਤਿਕਾਰ ਦਿੰਦੇ ਨੇ। ਅਸੀਂ ਤਾਂ ਉਹਦਾ ਮਤਲਬ ਜਿੰਨਾ ਰਿਣ ਕਿਵੇਂ ਚੁਕਾ ਸਕਾਂਗੇ, ਤਾਂ ਕਈ ਵਾਰੀ ਇਹ ਸੋਚਦੇ ਆ ਜਿਹੜਾ ਲੋਕ ਇੰਨਾ ਪਿਆਰ ਦਿੰਦੇ ਨੇ, ਇਹਦਾ ਸਾਨੂੰ ਰਿਣ ਕਿਵੇਂ ਚੁਕਾਵਾਂਗੇ।
ਕਰੋਨਾ ਟਾਈਮ ਉਹ ਹਰ ਵਕਤ ਬਾਹਰ ਹੀ ਰਹਿੰਦੇ ਸੀ, ਉਹਨਾਂ ਨੂੰ ਲੋਕਾਂ ਦਾ ਫਿਕਰ ਜ਼ਿਆਦਾ ਸੀ।
ਉਹਨੇ ਕਦੇ
ਕੀ ਤੁਹਾਨੂੰ ਲੱਗਿਆ ਵੀ ਉਹ ਘਰੇ ਰਹੇ?
ਨਹੀਂ, ਅਸੀਂ ਕਹਿੰਦੇ ਸੀ ਉਹਨੂੰ ਵੀ ਭਾਈ ਕਰੋਨਾ ਹੈ, ਮਾੜਾ ਮੋਟਾ ਘਰੇ ਆ ਜਾ, ਰੈਸਟ ਕਰ ਲੈ। ਜਿੱਦਣ ਨੂੰ ਆਪਦੀ ਤਬੀਅਤ ਖਰਾਬ ਲੱਗਦੀ, ਉਦੋਂ ਮਤਲਬ ਬੱਚਿਆਂ ਨੂੰ ਕਹਿੰਦਾ ਵੀ ਤੁਸੀਂ ਥੱਲੇ ਸੌ ਜਾਓ, ਮੈਂ ਉੱਪਰ ਜਾ ਕੇ ਸੌਂਗਾ।
ਜੀ।
ਉਹਨੇ ਕਦੇ ਆਪਣੀ ਸਿਹਤ ਦੀ ਆਪਦੇ ਮਤਲਬ ਪਰਵਾਹ ਨਹੀਂ ਕੀਤੀ ਹੈਗੀ।
ਆਮ ਆਦਮੀ ਪਾਰਟੀ ਕੋਲੋਂ ਕਿੰਨਾ ਹੁੰਗਾਰਾ ਮਿਲਿਆ?
ਨਹੀਂ, ਦੇਖੋ, ਜਿਹੜਾ ਲੋਕਾਂ ਨੇ ਪਿਆਰ ਦਿੱਤਾ, ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ। ਅਸੀਂ ਤਾਂ ਘਰੇ ਹਿੰਮਤ ਹਾਰ ਕੇ ਬੈਠ ਗਏ ਸੀ। ਇਹ ਸਭ ਇਹਨਾਂ ਜਵਾਕਾਂ ਦੀ ਉਹ ਹੈਗੀ ਜਿਨ੍ਹਾਂ ਸਾਨੂੰ ਆ ਕੇ ਘਰੋਂ ਬਾਹਰ ਕੱਢਿਆ ਵੀ ਤੁਸੀਂ ਹਿੰਮਤ ਫੜੋ, ਪਰ ਉਹ ਤੋਂ ਬਾਅਦ ਪਾਰਟੀ ਨੇ ਵੀ ਸਾਨੂੰ ਮਾਨ ਸਤਿਕਾਰ ਬਣਦਾ ਦਿੱਤਾ।
ਜੀ।
ਕਾਲੇ ਕਾਨੂੰਨਾਂ ਨੂੰ ਵੇਲੇ ਵੀ ਉਹ ਘਰੋਂ ਬਾਹਰ ਰਹੇ ਨੇ, ਉਦੋਂ ਕਿਵੇਂ ਦੇਖਦੇ ਸੀ ਉਹਨਾਂ ਦੇ ਕਾਰਜਕਾਲ ਨੂੰ?
ਚਲੋ ਸਾਨੂੰ ਤਾਂ ਇਹ ਸੀਗਾ ਵੀ ਚਲੋ ਅੱਛੇ ਕੰਮ ਲੱਗਿਆ ਹੋਇਆ ਹੈਗਾ, ਇਹ ਕਰਕੇ ਅਸੀਂ ਇਹੀ ਮਨ ਨੂੰ ਸਮਝਾ ਲੈਂਦੇ ਸੀਗੇ ਵੀ ਚਲੋ ਚੰਗੇ ਕੰਮ ਲੱਗਿਆ ਹੋਇਆ, ਲੱਗਿਆ ਰਹਿਣ ਦੋ ਤਾਂ ਕੀ ਹੈ।